ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 30 ਜੁਲਾਈ ਨੂੰ ਪੂਰੇ ਪੰਜਾਬ ਦੇ ਅੰਦਰ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਜਿਹੜਾ ਲੈਂਡ ਪੂਲਿੰਗ ਸਕੀਮ ਤੇ ਬਾਕੀ ਮੰਗਾਂ ਨੂੰ ਲੈ ਕੇ ਇੱਕ ਰੋਸ ਮਾਰਚ ਕੀਤਾ ਜਾਣਾ ਵਾ, ਉਹਦੀ ਹਮਾਇਤ ਕੀਤੀ ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਉਸੇ ਲੜੀ ਦੇ ਤਹਿਤ ਜ਼ਿਲ੍ਹਾ ਮੋਗਾ ਦੇ ਵਿੱਚ ਅੱਜ 11 ਕਿਸਾਨ ਮਜ਼ਦੂਰ ਬੀਬੀਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਇਕੱਠੇ ਹੋਏ ਆ। ਭੰਗੇਰੀਆਂ ਤੋਂ ਇਹ ਮਾਰਚ ਸ਼ੁਰੂ ਹੋਇਆ, ਆਹ ਪਿੰਡ ਰੌਲੀ ਆ, ਇਹਦੇ ਵਿੱਚ ਖੜੇ ਆ। ਇਸ ਲੈਂਡ ਪੂਲਿੰਗ ਸਕੀਮ ਦੇ ਅਧੀਨ ਚਾਰ ਪਿੰਡ ਜ਼ਿਲ੍ਹਾ ਮੋਗਾ ਦੇ ਆਏ ਆ। ਆਪਣਾ ਤਲਵੰਡੀ ਭੰਗੇਰੀਆਂ ਦੇ 109 ਕਿੱਲੇ ਏਕੜ ਆ, ਇਸ ਤਰ੍ਹਾਂ ਰੌਲੀ ਪਿੰਡ ਦੇ ਆ, ਚੁਗਾਵੇਂ ਦਾ ਤੇ ਬੁੱਘੀਪੁਰਾ ਦਾ। ਇਹ ਚਾਰ ਪਿੰਡਾਂ ਦੀ 550 ਏਕੜ ਦੇ ਲਗਭਗ ਜ਼ਮੀਨ ਜਿਹੜੀ ਇਹਨਾਂ ਨੇ ਐਕਵਾਇਰ ਕੀਤੀ ਆ, ਧੱਕੇ ਦੇ ਨਾਲ ਕੀਤੀ ਆ, ਜਬਰੀ ਕੀਤੀ ਆ। ਉਹ ਇਸ ਤਰ੍ਹਾਂ ਪੰਜਾਬ 'ਚ 65,533 ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਆ, 24,311 ਕਿੱਲੇ ਕੱਲੇ ਲੁਧਿਆਣੇ ਵਿੱਚ ਆ, 29 ਸ਼ਹਿਰਾਂ 'ਚ ਜੋ ਵੀ ਕੀਤਾ ਅਰਬਨ ਅਸਟੇਟ ਦੇ ਨਾਂ ਤੇ, ਅਸੀਂ ਇਹਨਾਂ ਦੀ ਪਾਲਿਸੀ ਨੂੰ ਰੱਦ ਕਰਦੇ ਹਾਂ ਤੇ 1 ਇੰਚ ਵੀ ਜ਼ਮੀਨ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਐਲਾਨ ਕਰਦੇ ਹਾਂ, ਆਪਣੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ, 1 ਇੰਚ ਵੀ ਜ਼ਮੀਨ ਭਗਵੰਤ ਮਾਨ ਨੂੰ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਹੀਂ ਦਿਆਂਗੇ, 1 ਇੰਚ ਜ਼ਮੀਨ ਨਹੀਂ ਦਿਆਂਗੇ। ਤੇ ਭਗਵੰਤ ਮਾਨ ਦੀ ਸਰਕਾਰ ਜਿਹੜੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਕਰੀ ਬੈਠੀ ਹੈ, ਜਿਹੜਾ ਕਾਰਪੋਰੇਟ ਵਿਕਾਸ ਮਾਡਲ ਦਾ ਨਾਂ ਦੇ ਰਿਹਾ ਹੈ ਕਿ ਇਹ ਕਿਸਾਨ ਕੋਲ ਜ਼ਮੀਨ ਆਂਦੇ ਅਸੀਂ ਰਹਿਣ ਨਹੀਂ ਦੇਣੀ। ਆਉਣ ਵਾਲੇ ਸਮੇਂ 'ਚ ਸਭ ਸ਼ਹਿਰਾਂ ਨੂੰ ਭਜਾਉਣੇ ਆ, ਪਿੰਡ ਉਜਾੜਨੇ ਆ। ਇਹ ਪਿੰਡ ਉਜਾੜਨ ਦੀ ਨੀਤੀ ਆ। ਇਕੱਲੇ ਕਿਸਾਨ ਨਹੀਂ ਉਜੜਨੇ, ਮਜ਼ਦੂਰ ਉਜੜਨੇ ਆ, ਦਸਤਕਾਰ ਉਜੜਨੇ, ਬਾਕੀ ਸਾਰੇ ਉਜੜਨੇ ਆ। ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਕੇਜਰੀਵਾਲ ਦੀ ਸਰਕਾਰ, ਭਗਵੰਤ ਮਾਨ ਦੀ ਤਾਂ ਹੈਗੀ ਵੀ ਨਹੀਂ ਗੀ। ਅਸੀਂ ਕਹਿਣਾ ਚਾਹੁੰਦੇ ਆ ਵੀ ਆਪਣੇ ਆਪ ਨੂੰ ਸੁਧਾਰ ਲਓ। ਜੇ ਕੁਝ ਕਰਨਾ ਵਾ, ਜੇ ਕੁਝ ਕਰਨਾ ਚਾਹੁੰਦੇ ਜੋ, ਤੇ ਜ਼ਮੀਨਾਂ ਜਿਹੜੀਆਂ ਵਾ ਸਗੋਂ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਦਿਓ। ਜਿਹੜੀ ਜ਼ਮੀਨ ਹੈ, ਇਹੀ ਇੱਕ ਰੁਜ਼ਗਾਰ ਦਾ ਸਾਧਨ ਹੈ ਸਾਰਿਆਂ ਦਾ। ਜੇ ਖੇਤੀ ਨਹੀਂ ਤਾਂ ਕੁਝ ਨਹੀਂ ਹੈਗਾ, ਖੇਤੀ ਦੇ ਆਧਾਰ ਤੇ ਸਾਰਾ ਕੁਝ ਚੱਲਣਾ ਵਾ। ਇਹ ਜ਼ਮੀਨਾਂ ਲੋਕਾਂ ਨੂੰ ਦੇਣ ਦੀ ਗੱਲ ਬਣਦੀ ਆ। ਉਹਦੇ ਤਹਿਤ ਕੀ ਆ, 17.5 ਏਕੜ ਹੱਦਬੰਦੀ ਕਾਨੂੰਨ ਬਣਿਆ ਹੋਇਆ ਆ। ਜਿੰਨੇ ਵੱਡੇ ਵੱਡੇ ਧਨਾਢ ਆ, ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਸਾਰੀਆਂ ਜ਼ਬਤ ਕੀਤੀਆਂ ਜਾਣ। ਜਿਨ੍ਹਾਂ ਕੋਲ 5-5 ਹਜ਼ਾਰ ਏਕੜ ਆ, 10-10 ਹਜ਼ਾਰ ਏਕੜ ਆ, 20-20 ਹਜ਼ਾਰ ਏਕੜ ਆ, ਜਿੰਨੇ ਦਰਬਾਰੀ, ਅਧਿਕਾਰੀ, ਪੁਜਾਰੀ, ਵਪਾਰੀ ਆ, ਜਿਨ੍ਹਾਂ ਨੇ ਰਾਜ ਕੀਤਾ ਵਾ, ਅਫਸਰਸ਼ਾਹੀ ਆ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਉਹ ਸਾਰੀ ਜ਼ਮੀਨ ਜ਼ਬਤ ਕਰਕੇ ਸਾਰੇ ਗਰੀਬਾਂ 'ਚ, ਬੇਜ਼ਮੀਨਾਂ 'ਚ ਵੰਡੋ ਜੇ ਕੋਈ ਕੰਮ ਕਰਨਾ। ਤੇ ਉਹ ਤੇ ਵਿਚਾਰੇ ਪਲਾਟਾਂ ਨੂੰ, ਪੰਜ ਮਰਲਿਆਂ ਨੂੰ ਰੋਣ ਡਏ ਆ। 16,000 ਅਰਜੀ ਪਈ ਹੋਈ, ਉਹਨਾਂ ਨੂੰ ਦਿੱਤਾ ਕੱਖ ਨਹੀਂ। ਤੁਸੀਂ 10, 20 ਸਾਲ ਹੋ ਗਏ, 10 ਸਾਲ, ਉਹ ਆਂਹਦੇ ਪੰਜ ਮਰਲੇ ਦੇ ਪਲਾਟ ਦੇ ਦਿਓ। ਜਿੱਥੇ ਉਹਨਾਂ ਦਾ ਘਰ ਆ, ਇੱਕ ਕੋਠਾ ਵਾ ਕਿਤੇ, ਉੱਥੇ ਚੌਂਕਾ, ਉੱਥੇ ਉਹਨਾਂ ਨਾਲ ਡੰਗਰ ਬੱਧਾ ਹੋਇਆ ਵਾ।
ਉਹ 5 ਮਰਲੇ ਦੇ ਪਲਾਟ ਉਹਨਾਂ ਨੂੰ ਦੇ ਨਹੀਂ ਰਹੇ। ਇੱਧਰ ਆਂਹਦੇ ਅਰਬਨ ਅਸਟੇਟ 'ਚ ਅਸੀਂ ਕਲੋਨੀਆਂ ਬਣਾਉਣੀਆਂ, ਕਾਹਦੇ ਵਾਸਤੇ ਬਣਾਉਣੀਆਂ ਭਲਾ? ਕਿਹਦੀ ਮੰਗ ਹੈ ਇਹ? ਸਾਰਾ ਮੁਲਕ ਤੇ ਬਾਹਰ ਕੱਢਤਾ ਤੁਸੀਂ ਪਹਿਲਾਂ ਹੀ, ਸਾਰਾ ਤੇ ਪੰਜਾਬ ਬਾਹਰ ਚਲਾ ਗਿਆ। 50% ਘਰਾਂ ਨੂੰ ਪਿੰਡਾਂ ਦੇ ਵਿੱਚ ਜਿੰਦਰੇ ਵੱਜੇ ਹੋਏ ਆ ਤੇ ਸ਼ਹਿਰਾਂ ਦੇ ਵਿੱਚ ਜਿਹੜੀ ਪਹਿਲਾਂ ਅਕਾਲੀ ਦਲ ਜਿਹੜਾ ਅੱਜ ਕਹਿ ਰਿਹਾ ਵੀ ਆਹ ਸਾਨੂੰ ਲੈਂਡ ਪੂਲਿੰਗ ਸਕੀਮ ਦੇ ਅਧੀਨ ਅਸੀਂ ਜਿਹੜੀ ਜ਼ਮੀਨ ਬਚਾਵਾਂਗੇ, ਕਿਹੜੇ ਮੂੰਹ ਨਾਲ ਕਹਿ ਰਿਹਾ ਅਕਾਲੀ ਦਲ ਦਾ ਬਾਦਲ, ਸੁਖਬੀਰ ਬਾਦਲ? ਇਸੇ ਨੇ ਤਾਂ 2013 ਚ ਉਹ ਲੈਂਡ ਪੂਲਿੰਗ ਸਕੀਮ ਚਾਲੂ ਕੀਤੀ ਆ, ਪਹਿਲਾਂ 2008 ਚ ਕੀਤੀ ਆ, ਉਹਦੇ ਤਹਿਤ 11 ਏਕੜ ਜ਼ਮੀਨ ਲਈ ਆ, ਉਹ ਜੋ ਉਸ ਤਰ੍ਹਾਂ ਪਈ ਆ। ਬੱਸੀ ਪਠਾਣਾਂ ਆ, ਜੀਰਕਪੁਰ, ਮੋਹਾਲੀ ਦੇ ਵਿੱਚ ਉਸ ਤਰ੍ਹਾਂ ਜ਼ਮੀਨ 800 ਏਕੜ ਪਈ ਹੋਈ ਆ, ਜਿਹੜਾ ਯਾਰਡ ਆ, ਬੀਆਬਾਨ ਪਿਆ। ਇਸ ਤਰ੍ਹਾਂ ਪੂਰੇ ਪੰਜਾਬ 'ਚ ਇੰਡਸਟਰੀਅਲ ਪਾਰਕ ਜਿਹੜੇ ਆ, ਜਿਹੜੇ ਪਹਿਲਾਂ ਜ਼ਮੀਨਾਂ ਲਈਆਂ, ਉਹ ਉਸ ਤਰ੍ਹਾਂ ਪਏ। ਛੱਡੋ, ਜਿਹੜੇ ਲਘੂ ਉਦਯੋਗ ਆ, ਛੋਟੇ ਜਿਹੜੇ ਉਦਯੋਗ ਆ, ਉਹ ਤੇ ਪੰਜਾਬ 'ਚੋਂ ਉੱਜੜ ਕੇ ਬਾਹਰ ਜਾ ਰਹੇ ਆ। ਤੁਸੀਂ ਕਿਹੜਾ ਉਦਯੋਗ ਵਿਖਾਉਣਾ ਇੱਥੇ? ਇਹ ਕਾਰਪੋਰੇਟ ਦਾ ਜਿਹੜਾ ਉਦਯੋਗ ਵਸਾਉਣ ਵਾਸਤੇ, ਉਹਨਾਂ ਨੂੰ ਜ਼ਮੀਨਾਂ ਦੇਣ ਵਾਸਤੇ ਤੁਸੀਂ ਪੰਜਾਬ ਦੀਆਂ ਜ਼ਮੀਨਾਂ ਉਪਜਾਊ ਜਿਹੜੀਆਂ ਬੰਦੇ ਜੰਮਣ ਵਾਲੀਆਂ ਜ਼ਮੀਨਾਂ, ਉਹ ਤੁਸੀਂ ਲੈਣਾ ਚਾਹੁੰਦੇ ਜੋ, ਤੇ ਇਹ ਆਪਣੀ ਨੀਤੀ ਰੱਦ ਕਰ ਦਿਓ। ਤੁਹਾਡਾ ਰਿਕਾਰਡ ਆ, ਤੁਸੀਂ ਥੁੱਕ ਕੇ ਚੱਟ ਜਾਂਦੇ ਜੋ 1 ਮਿੰਟ ਦੇ ਵਿੱਚ, ਤੁਸੀਂ ਯੂ ਟਰਨ ਕਰਦੇ ਜੋ, ਪਿਛਲੀ ਖੁਰੀਂ ਮੁੜ ਜਾਂਦੇ ਜੋ। ਕਿੰਨੀਆਂ ਨੀਤੀਆਂ ਦਾ ਤੁਸੀਂ ਪਿੱਛੇ ਮੁੜ ਜਾਓ, ਤੁਹਾਡਾ ਰਿਕਾਰਡ ਬਣਿਆ ਹੋਇਆ ਪੂਰੇ 3 ਸਾਲ ਦੇ ਵਿੱਚ। ਆਹ ਪਿਛਲੇ ਦਿਨੀਂ ਤੁਹਾਡੀ ਸਿੱਖਿਆ ਕ੍ਰਾਂਤੀ ਦਾ ਕੀ ਬਣਿਆ, ਤੁਹਾਡੀ ਨਸ਼ਾ ਕ੍ਰਾਂਤੀ ਦਾ ਕੀ ਬਣਿਆ, ਤੁਹਾਡੇ ਬਾਕੀ ਚੀਜ਼ਾਂ ਦਾ ਕੀ ਬਣਿਆ, ਤੁਹਾਡਾ ਜਿਹੜਾ ਭ੍ਰਿਸ਼ਟਾਚਾਰਾਂ ਦੇ ਖਤਮ ਕਰਨਾ, ਉਹਦਾ ਕੀ ਬਣਿਆ? ਤੁਸੀਂ ਸਾਰੇ ਆਪ ਭ੍ਰਿਸ਼ਟ ਹੋ ਗਏ। ਅੱਜ ਕਿਹੜਾ ਐਮਐਲਏ ਆ, ਕਿਹੜਾ ਮੰਤਰੀ ਆ, ਕਿਹੜੀ ਅਫਸਰਸ਼ਾਹੀ ਤੁਹਾਡੀ ਜਿਹੜੀ ਲੋਕਾਂ ਨੂੰ ਲੁੱਟ ਨਹੀਂ ਰਹੀ ਤੇ ਆਪਣੇ ਘਰ ਜ਼ਮੀਨਾਂ ਨਹੀਂ ਬਣਾ ਰਹੀ, ਜਾਇਦਾਦਾਂ ਨਹੀਂ ਬਣਾ ਰਹੀ? ਕਿਹੜਾ ਭ੍ਰਿਸ਼ਟਾਚਾਰ ਤੁਸੀਂ ਖਤਮ ਕਰਨਾ ਸੀ? ਇਸ ਕਰਕੇ ਤੁਸੀਂ ਹਰ ਚੀਜ਼ ਤੋਂ ਯੂ ਟਰਨ ਕੀਤਾ। ਤੇ ਭਗਵੰਤ ਮਾਨ ਤੇ ਕੇਜਰੀਵਾਲ ਆ ਵੀ ਤੁਸੀਂ ਯੂ ਟਰਨ ਕਰ ਜਾਣਾ ਇੱਕ ਅੱਧੇ ਦਿਨ ਚ ਲੱਗਦਾ ਵਾ। ਦੋਵਾਂ ਦਿਨਾਂ ਚ ਡਿੱਗ ਪੈਣਾ ਤੁਸੀਂ ਇੱਕ ਦੋ ਦਿਨ ਚ।
ਸਤਿ ਸ੍ਰੀ ਅਕਾਲ।
ਚੰਗੇ ਰਹੋਗੇ, ਯੂ ਟਰਨ ਕਰ ਜੋ, ਚੰਗੇ ਰਹੋਗੇ, ਯੂ ਟਰਨ ਕਰ ਜੋ ਤੇ ਇਹ ਪਾਲਿਸੀ ਰੱਦ ਕਰ ਦਿਓ, ਪਾਲਿਸੀ ਰੱਦ ਕਰ ਦਿਓ। ਤੁਹਾਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਹੁਣ ਵੀ ਅਸੀਂ ਤਾਂ ਪਹਿਲਾਂ ਨਹੀਂ ਵੜਨ ਦਿੱਤਾ। ਅਸਲ ਦੇ ਵਿੱਚ ਜਿਹੜਾ ਤੁਸੀਂ ਸਾਡਾ ਸ਼ੰਭੂ ਖਨੌਰੀ ਬਾਰਡਰਾਂ ਤੋਂ ਮੋਰਚਾ ਉਠਾਇਆ ਸੀ, ਇਸੇ ਕਰਕੇ ਉਠਾਇਆ ਸੀ, ਕਾਰਪੋਰੇਟ ਪੱਖੀ ਨੀਤੀ ਲਾਗੂ ਕਰਨੀ ਆ, ਇਹ ਲੈਂਡ ਪੂਲਿੰਗ ਸਕੀਮ ਲੈ ਕੇ ਆਉਣੀ ਆ, ਜਿਹੜਾ ਲੋਕਾਂ ਦੇ ਬੁਲਡੋਜ਼ਰ ਕਲਚਰ ਦੇ ਰਾਹੀਂ ਗੈਰ ਕਾਨੂੰਨੀ ਤੌਰ ਤੇ ਘਰ ਢਾਉਣੇ ਆ, ਪੁਲਿਸ ਰਾਜ 'ਚ ਬਦਲਣਾ ਪੰਜਾਬ ਨੂੰ, ਤੇ ਜਿਹੜੀ ਆ ਕਾਰਪੋਰੇਟ ਦੀ ਨੀਤੀ ਲਾਗੂ ਕਰਨੀ, ਮੰਡੀਆਂ ਖੋਹਣੀਆਂ ਵਾ, ਜ਼ਮੀਨ ਖੋਹਣੀ ਆ, ਤੇ ਆ ਸ਼ਹਿਰੀ ਸ਼ਹਿਰ ਵਸਾਉਣ ਦੇ ਨਾਂ ਤੇ ਜ਼ਮੀਨ ਖੋਹਣੀ ਆ। ਇਸੇ ਨੀਤੀ ਦੇ ਤਹਿਤ ਹੀ ਤੁਸੀਂ ਉਹ ਮੋਰਚੇ ਉਠਾਏ ਸੀ। ਇਸ ਕਰਕੇ ਅਸੀਂ ਤਾਂ ਉਦੋਂ ਹੀ ਤੁਹਾਨੂੰ ਪਿੰਡਾਂ 'ਚ ਨਾ ਵੜਨ ਦਾ ਐਲਾਨ ਕਰਤਾ ਸੀਗਾ ਕਿ ਇਹਨੇ ਪਿੰਡ 'ਚ ਤੁਹਾਨੂੰ ਵੜਨ ਦਾ, ਟਰਾਲੀ ਚੋਰ ਦਾ ਠੱਪਾ ਤੁਹਾਡੇ ਤੇ ਲੱਗਾ ਹੋਇਆ, ਟਰੈਕਟਰ ਚੋਰ ਦਾ ਤੁਹਾਡੇ ਤੇ ਠੱਪਾ ਲੱਗਾ ਹੋਇਆ, ਤੁਹਾਡੇ ਤੇ ਭਾਂਡੇ ਚੋਰ ਦਾ ਠੱਪਾ ਤੁਹਾਡੇ ਤੇ ਲੱਗਾ ਹੋਇਆ। ਤੁਸੀਂ ਕੀ ਕੀ ਠੱਪੇ ਤੁਹਾਡੇ ਤੇ ਨਹੀਂ ਲੱਗੇ? ਤੁਹਾਨੂੰ ਤਾਂ ਪਿੰਡਾਂ 'ਚ ਪਹਿਲਾਂ ਕੌਣ ਵੜਨ ਦਿੰਦਾ? ਤੇ ਹੁਣ ਤੇ ਸਾਰੇ ਪੰਜਾਬ 'ਚ ਉਸ ਤਰ੍ਹਾਂ ਹੀ ਬੋਰਡ ਲੱਗ ਗਏ ਆ। ਪੰਜਾਬ 'ਚ ਰੌਲੀ 'ਚ ਵੀ ਅਸੀਂ ਕਹਾਂਗੇ ਆ ਪਿੰਡ ਵਾਲਿਆਂ ਨੂੰ ਵੀ ਆਹ ਪਿੰਡ ਦੇ ਵਿੱਚ ਬੋਰਡ ਲਾਓ, ਇਹਨਾਂ ਦਾ ਕੋਈ ਮੰਤਰੀ, ਕੋਈ ਐਮਐਲਏ, ਕੋਈ ਅਫਸਰਸ਼ਾਹੀ, ਕੋਈ ਇਹਨਾਂ ਦਾ ਕਰਿੰਦਾ ਵਗੈਰਾ ਇਹ ਪਿੰਡ 'ਚ ਲੰਘ ਨਾ ਸਕੇ। ਪੂਰੇ ਪੰਜਾਬ 'ਚ ਬੋਰਡ ਲਾ ਦਿਓ। ਇਹ ਨਹੀਂ ਵੀ ਜਿਨ੍ਹਾਂ 'ਚ ਜ਼ਮੀਨ ਆਈ ਉਹੀ ਲਾਉਣ, ਪੂਰੇ 13,000 ਪਿੰਡਾਂ 'ਚ ਬੋਰਡ ਲੱਗਣੇ ਚਾਹੀਦੇ ਆ ਵੀ ਆਮ ਆਦਮੀ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ ਤੇ ਬਾਕੀ ਅਕਾਲੀ ਦਲ ਦਾ, ਜਾਂ ਜਿਹੜੇ ਹੋਰ ਇਸ ਤਰ੍ਹਾਂ ਲੱਲੜ ਕਾਂਗਰਸ ਵਾਲੇ, ਕਿਸੇ ਦਾ ਵੀ ਕੋਈ ਬੰਦਾ ਨੁਮਾਇੰਦਾ ਜਿਹੜਾ ਸਾਡੇ ਪਿੰਡਾਂ 'ਚ ਵੜਨਾ, ਇੱਕੋ ਪਿਓ ਦੇ ਪੁੱਤ ਆ। ਇਹ ਸਾਰੇ ਸਾਡੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਆ। ਇਹ ਸਾਰੇ ਕਾਰਪੋਰੇਟ ਦੇ ਨਾਲ ਆ। ਇਹਨਾਂ ਸਾਰਿਆਂ ਦਾ ਰਿਕਾਰਡ ਇੱਕੋ ਆ। ਇਹ ਸਾਰੇ ਪੰਜਾਬ ਦੇ ਵੈਰੀ ਆ। ਇਹ ਸਾਰੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਦੇ ਵੈਰੀ ਆ। ਇਸ ਲਈ ਪੰਜਾਬ ਦੇ ਕਿਸਾਨੋ ਤੇ ਮਜ਼ਦੂਰੋ, ਆਓ ਜੋਟੀ ਪਾਓ। ਅੱਜ ਹੋਂਦ ਦੀ, ਹੁਣ ਸੱਚ ਦੀ ਲੜਾਈ ਆ ਆਪਣੀ। ਆ ਇਹਨਾਂ ਨੇ ਕੱਲ੍ਹ ਕੀ ਕੀਤਾ ਵਾ? ਕੱਲ੍ਹ ਇਹਨਾਂ ਨੇ ਹਾਈ ਕੋਰਟ 'ਚ ਇੱਕ ਰਿਟ ਪਵਾਈ ਆ, ਆਪ ਹੀ ਪਵਾਤੀ ਆ ਵੀ ਇਹ ਲੈਂਡ ਪੂਲਿੰਗ ਸਕੀਮ ਰੱਦ ਕੀਤੀ ਜਾਵੇ, ਕਿਉਂਕਿ ਹੁਣ ਯੂ ਟਰਨ ਕਰਨਾ ਨਾ, ਹੁਣ ਭੱਜਣਾ ਵਾ, ਇਹ ਥੁੱਕ ਕੇ ਚੱਟਣਾ ਵਾ। ਉਹ ਬਹਾਨੇ ਬਣਾਉਂਦੇ ਵੀ ਅਸੀਂ ਤੇ ਵੇਖੋ ਜੀ ਅਦਾਲਤ 'ਚ ਕੇਸ ਪਾਤਾ ਸੀ ਜੀ, ਉਹ ਅਦਾਲਤ ਨੇ ਫਿਰ ਕਹਿਤਾ ਜੀ, ਸਟੇ ਕਰਤਾ ਜੀ। ਓਏ ਇਹੋ ਜਿਹੇ ਬਹਾਨੇ ਨਾ ਬਣਾ, ਅਸੀਂ ਕਿਸੇ ਅਦਾਲਤ ਅਦੂਲਤ ਨੂੰ ਨਹੀਂ ਮੰਨਦੇ, ਨਾ ਹੀ ਕਿਸੇ ਅਦਾਲਤ 'ਚ ਜਾਣਾ, ਨਾ ਅਦਾਲਤਾਂ ਤਾਂ ਉਹੀ ਫੈਸਲੇ ਕਰਦੀਆਂ ਜਿਹੜੇ ਤੁਸੀਂ ਕਰਾਉਂਦੇ ਜੋ। ਆ ਪਿੱਛੇ ਵੀ ਜਦੋਂ ਸ਼ੰਭੂ ਖਨੌਰੀ ਬਾਰਡਰ ਚੱਲ ਰਿਹਾ ਸੀ, ਸਾਡੇ ਮੋਰਚੇ ਚੱਲ, ਉਦੋਂ ਵੀ ਤਾਂ ਨਾ ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਉਹਦਾ ਕੀ ਬਣਿਆ ਵਾ? ਇਸ ਕਰਕੇ ਸਾਨੂੰ ਕੋਈ ਅਦਾਲਤਾਂ ਅਦੂਲਤਾਂ ਦਾ ਨਾ ਕੋਈ ਭਰੋਸਾ, ਨਾ ਕੋਈ ਗੱਲ ਆ। ਸਾਨੂੰ ਤੇ ਆਪਣੇ ਸੰਘਰਸ਼ ਤੇ ਹੈਗਾ ਵਾ ਭਰੋਸਾ ਵਾ। ਅਸੀਂ ਆਪਣੇ ਸੰਘਰਸ਼ ਦੇ ਰਾਹੀਂ 1 ਇੰਚ ਜ਼ਮੀਨ ਨਹੀਂ ਤੈਨੂੰ ਦੇਵਾਂਗੇ, ਤੈਨੂੰ ਥੁੱਕ ਕੇ ਚਟਾ ਦਿਆਂਗੇ ਤੇ ਕੇਜਰੀਵਾਲ ਨੂੰ ਪੰਜਾਬ ਚੋਂ ਭਜਾ ਦਿਆਂਗੇ। ਸਾਡੇ ਪਿੰਡਾਂ 'ਚ ਵੜ ਕੇ ਵੇਖੇ ਭਲਾ। ਤੇ ਨਾਲ ਹੀ ਆਹ ਜਿਹੜਾ ਜ਼ਮੀਨ ਵਾਲੀ ਗੱਲ ਆ, ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਕਿਸੇ ਵੀ ਕੰਮ ਲਈ ਸਰਕਾਰ ਨੂੰ ਜ਼ਮੀਨ ਨਾ ਦਿਓ, ਭਾਵੇਂ ਉਹ ਇੰਡਸਟਰੀ ਵਾਸਤੇ ਮੰਗਣ, ਭਾਵੇਂ ਉਹ ਲੈਂਡ ਪੂਲਿੰਗ ਲਈ ਮੰਗਣ, ਭਾਵੇਂ ਉਹ ਕਿਸੇ ਹੋਰ ਕੰਮ ਲਈ ਮੰਗਣ, ਭਾਵੇਂ ਸੜਕ ਲਈ ਮੰਗਣ, ਭਾਵੇਂ ਕਿਸੇ ਕੰਮ ਲਈ ਮੰਗਣ, ਜ਼ਮੀਨ ਦੇਣ ਤੋਂ ਕੋਰੀ ਨਾ ਕਰ ਦਿਓ। ਭਾਈ, ਜ਼ਮੀਨ ਦਾ ਕੋਈ, ਮਾਂ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜੀ ਮਾਂ ਹੁੰਦੀ ਨਾ, ਉਹਦਾ ਕੋਈ ਮੁੱਲ ਨਹੀਂ, ਕੀਮਤ ਨਹੀਂ ਲਾਈ ਜਾਂਦੀ। ਇਹ ਤੁਹਾਨੂੰ 10 ਕਰੋੜ ਵੀ ਦੇਣਗੇ, ਇਹ ਤੁਹਾਨੂੰ 20 ਕਰੋੜ ਵੀ ਦੇਣਗੇ, ਇਹ 30 ਕਰੋੜ ਵੀ ਦੇਣਗੇ। ਆ ਬਿਲ ਗੇਟਸ ਦਾ ਆ ਰਿਹਾ, ਜਿਹਦੇ ਕੋਲ ਕਰੋੜਾਂ ਏਕੜ ਜ਼ਮੀਨ ਆ ਦੁਨੀਆ ਦੇ ਵਿੱਚ, ਉਹ ਆਂਹਦਾ 1 ਲੱਖ ਏਕੜ ਦੀ ਰਜਿਸਟਰੀ ਕਰਾ ਲਓ, ਮੂੰਹ ਮੰਗੇ ਪੈਸੇ ਲੈ ਲਓ। ਇਸ ਕਰਕੇ ਪੈਸਿਆਂ ਦਾ ਕੋਈ ਰੌਲਾ ਨਹੀਂ, ਪੈਸੇ ਸਾਡੀ ਜ਼ਮੀਨ ਦਾ ਕੋਈ ਮੁੱਲ ਨਹੀਂ, ਅਸੀਂ ਕੋਈ ਪੈਸਾ ਲੈਣਾ ਨਹੀਂ। ਅਸੀਂ ਤਾਂ ਭਾਈ ਆਪਣੀ ਜ਼ਮੀਨ ਆ, ਜਿਹਦੇ ਨਾਲ ਖੇਤੀ ਤੇ ਜੁੜੇ ਹੋਏ ਆ, ਬਾਬਿਆਂ ਦਾਦਿਆਂ ਦਾ ਜੁੜੇ ਹੋਏ ਆ, ਪੀੜ੍ਹੀਆਂ ਦਾ ਜੁੜੇ ਹੋਏ ਆ, ਉਹ ਜ਼ਮੀਨ ਕਰਕੇ, ਉਹ ਜ਼ਮੀਨ ਸਾਡੀ ਬੁਨਿਆਦ ਆ, ਉਹ ਜ਼ਮੀਨ ਚੋਂ ਅਸੀਂ ਖਾਣਾ ਪੈਦਾ ਕਰਦੇ ਆ, ਆਪ ਪਰਿਵਾਰ ਪਾਲਦੇ ਆ ਤੇ ਸਾਰੀ ਦੁਨੀਆ ਪਾਲ ਰਹੇ ਆ। ਇਸ ਕਰਕੇ ਜ਼ਮੀਨ ਦੇਣੀ ਨਹੀਂ। ਆ ਸਾਡਾ ਮਾਰਚ ਇੱਥੋਂ ਹੁਣ ਗਾਂਹ ਤੁਰਦਾ ਹੋਇਆ ਪਿੰਡ ਰੌਲੀ ਤੋਂ, ਪਿੰਡ ਰੌਲੀ ਦੇ ਵਸਨੀਕਾਂ ਨੂੰ ਆਖਾਂਗੇ, ਜਥੇਬੰਦ ਹੋ, ਮੈਦਾਨ 'ਚ ਆਓ, ਘਰ ਬੈਠਿਆਂ ਨਹੀਂ ਸਰਨਾ, ਅੰਦਰ ਵੜ ਕੇ ਕਿੰਨਾ ਕੁ ਚਿਰ ਬੈਠੇ ਰਹੋਗੇ? ਜਿਹੜੀ ਅੱਗ ਅੱਜ ਚੁਗਾਵੇਂ 'ਚ, ਰੌਲੀ 'ਚ, ਬੁੱਘੀਪੁਰਾ ਚੌਂਕ 'ਚ, ਤਲਵੰਡੀ ਭੰਗੇਰੇ 'ਚ ਲੱਗੀ ਆ, ਇਹ ਬਾਕੀ ਪਿੰਡਾਂ 'ਚ ਵੀ ਲੱਗਣੀ ਆ। ਇਸ ਕਰਕੇ ਕੋਈ ਨਹੀਂ ਬਚ ਸਕਦਾ। ਇਹ ਨਾ ਕੋਈ ਸੋਚੇ ਨਹੀਂ ਵੀ ਅੱਜ ਤੋਂ ਨਾ ਪੰਜਾਂ ਕਿਸਾਨਾਂ ਦੀ ਆਈ ਆ, ਅੱਜ ਤੋਂ ਨਾ 10 ਪਰਿਵਾਰਾਂ ਦੀ ਆਈ ਆ, ਅਸੀਂ ਬਚ ਜਾਂਗੇ। ਕਿਸੇ ਨਹੀਂ ਬਚਣਾ। ਜਿਹੜੀ ਅੱਗ ਗਵਾਂਢ ਲੱਗੀ ਹੋਈ ਆ, ਸਾਡੇ ਘਰ ਆਉਣੀ ਆ। ਇਸ ਕਰਕੇ ਪੂਰੇ ਪੰਜਾਬ ਦੇ ਲੋਕੋ, ਪੂਰੇ ਮੋਗੇ ਦੇ ਜ਼ਿਲ੍ਹੇ ਦੇ ਲੋਕੋ, ਜਥੇਬੰਦ ਹੋ ਜਾਓ, ਮੈਦਾਨ 'ਚ ਆ ਜਾਓ। ਜੇ ਆਪਣੀ ਹੋਂਦ ਬਚਾਉਣੀ ਆ, ਜੇ ਆਪਣੇ ਆਪ ਨੂੰ ਬਚਾਉਣਾ, ਹੋਰ ਕੋਈ ਨਹੀਂ, ਅਗਲੇ ਪਾਸੇ ਹੋ ਕੇ ਲੜਾਂਗੇ। ਇਹ ਜ਼ਮੀਨ ਬਚਾਉਂਦਿਆਂ ਅਸੀਂ ਤਾਂ ਆਹਨੇ ਆਂ, ਲਿਆ ਲਾਗੂ ਕਰਕੇ ਤੇ ਵੇਖ ਭਲਾ, ਲਿਆ ਜਿਹੜੀ ਪੁਲਿਸ ਲਿਆਉਣੀ ਆ, ਲਿਆ BSF ਫੌਜ ਲਿਆਉਣੀ ਜਿਹੜੀ, ਲਿਆਓ ਜਿਹੜੀ ਲਿਆਉਣੀ ਆ। ਅਸੀਂ ਤੇ ਸਾਡੇ ਵਾਸਤੇ ਆਹ ਜ਼ਮੀਨ ਬਚਾਉਂਦੇ ਹੋਇਆਂ ਜੋ ਵੀ ਕੁਰਬਾਨੀ ਆ, ਉਹ ਛੋਟੀ ਹੋਊਗੀ। ਸਾਡੇ ਵਾਸਤੇ ਕੁਝ ਵੀ ਦਾਅ ਤੇ ਲਾ ਕੇ, ਕੁਝ ਵੀ ਜਿਹੜਾ ਕੁਰਬਾਨ ਕਰ ਜਾਣਾ ਆਪਣੀ ਜ਼ਮੀਨ ਬਚਾਉਂਦੇ ਹੋਇਆਂ, ਸਾਡੇ ਵਾਸਤੇ ਕੋਈ ਮਹਿੰਗਾ ਸੌਦਾ ਨਹੀਂ ਭਾਈ। ਇਸ ਕਰਕੇ ਚੈਲੰਜ ਕਰਦੇ ਆ, ਜਿੱਡੀ ਛੇਤੀ ਹੁੰਦਾ ਇਹਨੂੰ ਰੱਦ ਕਰ ਦੇ, ਨਹੀਂ ਤੇ ਤੇਰੀ ਹਾਲਤ ਬਹੁਤ ਮਾੜੀ ਹੋਣੀ ਆ।
ਤੇ ਹੁਣ ਇੱਥੋਂ ਇਹ ਜਥਾ ਜਿਹੜਾ ਵਾ, ਇਹ ਤਲਵੰਡੀ ਭੰਗੇਰੀਆਂ ਤੋਂ ਤੁਰਿਆ ਵਾ, ਆਹ ਖਲੋਤੇ ਹੋਏ ਰੌਲੀ ਪਿੰਡ 'ਚ, ਇੱਥੋਂ ਹੁਣ ਚੁਗਾਵੇਂ ਨੂੰ ਤੁਰਾਂਗੇ, ਫੇਰ ਅਸੀਂ ਬੁੱਘੀਪੁਰਾ ਪਿੰਡ ਜਾਵਾਂਗੇ, ਬੁੱਘੀਪੁਰੇ ਪਿੰਡ ਤੋਂ ਡੀਸੀ ਦਫ਼ਤਰ ਜਾ ਕੇ ਸਮਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਬਾਲ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਨੀਤੀ ਤੇ ਜ਼ਮੀਨਾਂ ਖੋਹਣ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰੋ। ਰੱਦ ਕਰੋ, ਰੱਦ ਕਰੋ। ਲੈਂਡ ਪੂਲਿੰਗ ਨੀਤੀ ਰੱਦ ਕਰਾ ਕੇ ਰਹਾਂਗੇ। ਭ੍ਰਸ਼ਟ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਤਹਿਤ ਆਈਆਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਇਕੱਠੇ ਹੋ ਮਾਰੋ ਲਲਕਾਰਾ। ਇਕੱਠੇ ਹੋ ਮਾਰੋ ਲਲਕਾਰਾ। ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ। ਲੋਕ ਘੋਲ ਨਹੀਂ ਥੰਮਣਗੇ। ਲੋਕ ਘੋਲ ਨਹੀਂ ਥੰਮਣਗੇ। ਕੇਂਦਰ ਤੇ ਪੰਜਾਬ ਦੀ ਸਰਕਾਰ, ਲੋਕ ਵਿਰੋਧੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀਆਂ ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।